ਸਵਾਗਤ ਹੈ। ਲੂਣੀ ਲੈ ਕੇ ਆਏ ਕਹਿੰਦੇ ਫੈਂਟਾ। ਉਹ ਤੇ ਲਵਪ੍ਰੀਤ ਸਿੰਘ ਉਹ ਬਸ ਕਰ ਸੋਚਣੀਆਂ ਪੰਗ। ਫੋਰਮੈਨ ਸਾਹਿਬ, ਕਿੰਨੇ ਖੇਤ ਵੜਦੇ ਸਵੇਰ ਦੇ? ਉਹ ਜੀ ਚਲੋ ਚੈੱਕ। ਸਵਾਗਤ ਹੈ ਤੁਹਾਡਾ ਫੇਰ ਅੱਜ ਦੇ ਨਵੇਂ ਵਲੌਗ ਵਿੱਚ। ਸਾਡਾ ਫੋਰਮੈਨ ਸਾਹਿਬ, ਫੋਰਮੈਨ ਸਾਹਿਬ ਅੱਜ ਕੀ ਕਰਨਾ?
ਅੱਜ ਅਸੀਂ ਕਣਕ ਵੱਢਣੀ ਹੈ ਜੀ, ਜਾਲੀ ਲਾਉਣੀ ਹੈ ਜੀ।
ਅੱਜ ਕਣਕ ਵੱਢਣੀ ਸ਼ੁਰੂ ਕਰਨੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਲਵਪ੍ਰੀਤ ਸਿੰਘ ਨਾਲ ਕੰਮ ਕਰੂਗੇ। ਉਹ ਸਾਡਾ ਜੀ ਆ ਗਿਆ ਫੋਰਮੈਨ।
ਨਿੱਕਾ ਹੋਰ ਮੈਂ
ਫੋਰਮੈਨ ਹੈ ਸੱਚੇ, ਹੈਲਪਰ ਥੋੜੋ ਹੁਣ।
ਇਹ ਡਰਾਈਵਰ ਸਾਹਿਬ, ਇਹ ਡਰਾਈਵਰ ਸਾਹਿਬ ਆ, ਉਧਰ ਫੋਰਮੈਨ ਸਾਹਿਬ ਲਾ ਗਿਆ ਅੰਦਰ।
ਤਿਆਰੀਆਂ ਫੁੱਲ ਆ, ਟਰਾਲੀ ਰੂਲੀ ਪਾ ਲਈਆਂ ਆ। ਹੌਲਣ ਹੁਣੀ ਇੱਧਰ ਰਹੂਗੇ। ਅਰਜਨ ਦਾ ਵੀ ਲਾਉਂਦੇ ਕੱਪੜਾ ਕੁਪੜਾ।
ਆਹ ਫੋਰਮੈਨ ਸਾਹਿਬ
ਮਸ਼ੀਨ ਵੀ ਬਾਹਰ ਕੱਢ ਲਈ ਸੀ ਕਹਿੰਦੇ। ਆ ਆ ਮੇਨ ਫੋਰਮੈਨ ਆਪਣੇ ਭਾਈ ਹੁਣੀ।
ਰੋਟੀ ਵੀ ਆਈ, ਰੋਟੀ ਵੀ।
ਤੇ ਦੱਸਿਆ ਤੇਰੀ ਰੋਟੀ ਚਾਹੀਦੀ।
ਉਹ ਜੀ ਖੜੀ ਬਾਹਰ ਮਸ਼ੀਨ, ਮਾਰ ਟਰੈਕਟਰ ਵੀ ਖੜਾ ਆ। ਬੂਫਰ ਅੱਗੇ ਹੀ ਲੱਗੇ ਹਲੇ ਇਹਦੇ। ਚਲੋ ਕਰਾਉਂਦੇ ਕੰਮ ਕੁਮ ਮਾੜਾ ਮੋਟਾ ਜਿਹੜਾ ਰਹਿੰਦਾ ਕਰਾਈਏ, ਬਾਕੀ ਬਾਅਦ ਚੋਂ ਦੇਖਦੇ ਹਾਂ। ਦੋ ਮਿਸਤਰੀ ਲੱਗੇ ਆ, ਇੱਕ ਜਾਲੀ ਨਹੀਂ ਕੱਸ ਹੋਈ ਕੱਲ ਦੀ ਇਹਨਾਂ ਤੋਂ।
ਖਿੱਚ
ਚੱਲ ਚੱਲ ਲੈ ਲੈ ਲੈ, ਚੱਲ ਚੱਲ, ਪਹਿਲਾਂ ਬੈੱਡ ਥੱਲੇ ਛੱਡਤਾ। ਏ ਓ
ਵੀਡੀਓ ਬਣਦੀ, ਸ਼ਰਮ ਆਉਂਦੀ।
ਹੋ ਜੂਗਾ ਸੱਜ ਚ।
ਦੱਸ ਦਈਏ ਆਪਾਂ ਦਾ ਵਾਲਾ
ਲੈ ਲੈ ਲੈ,
ਰਸਤਾ
ਇੱਕ ਮਿੰਟ 'ਚ ਇੱਕ ਨੜ
ਜੀ।
ਆ ਦੇਖ ਲੈ ਤੇ ਸੌ ਨੜ ਬਣਾ
ਸੱਠ ਮਿੰਟਾਂ 'ਚ ਸੱਠ ਨਟ।
ਜਿਹੜੇ ਨੇ ਆਪਣੀ ਉਹ ਕਰਨੀ ਆ।
ਆਹ ਦੇ ਹੁਣ ਜਿੱਦਾਂ ਆਹ ਟਾਈਮ ਖਰਾਬ ਹੁੰਦਾ, ਆਹ ਦੇ ਅੱਧਾ ਕਹਿੰਦਾ ਮੈਂ ਇੱਥੇ ਏਦਾਂ ਕੱਸ
ਟਾਈਮ ਹੀ ਖਰਾਬ ਹੁੰਦਾ।
ਇਹ ਹੈ ਇੱਥੇ ਇੱਥੇ ਕਰਾ।
ਯਾਰ ਇਹ ਫੋਰਮੈਨ ਕਾਹਦਾ ਆ?
ਥੱਲੇ ਕੱਸ ਦਈਏ, ਏਦਾਂ ਥੱਲੇ ਲਾ ਕੇ ਇੱਥੇ।
ਹਾਂ ਚਾਹੇ ਹੁਣ ਕਹਿੰਦੇ ਲਵਪ੍ਰੀਤ ਸਿੰਘ ਹੁਣੀ, ਇਹ ਦੇਖਦੇ ਆ। ਬੇਇੱਜ਼ਤੀ ਨਾ ਕਰਾ ਦੀ ਓਏ। ਏ ਆ ਤੂੰ ਜ਼ੋਰ ਵੀ ਲਾਉਣਾ ਆਉਂਦਾ ਵਿੱਚੋਂ। ਜ਼ੋਰ ਲਾ।
ਤੂੰ ਜ਼ੋਰ ਲਵਾ ਕੇ ਉੱਦਾਂ ਮੂੰਹ ਪੜਵਾ ਦੇਣਾ ਸੀ ਮੈਨੂੰ। ਐ ਸਹੀ ਘਸਦਾ ਹੀ ਹੌਲੀ ਹੌਲੀ।
ਲਵਪ੍ਰੀਤ ਸਿੰਘ ਜਾਲੀ ਨਾਮ ਦੀ ਗਿਆ ਸੀ।
ਇਹਨੇ ਸੱਚੀ ਮੇਰਾ ਸਿਰ ਪੜਵਾ ਦੇਣਾ ਸੀ ਜ਼ੋਰ ਲਵਾ ਲਵਾ। ਭਰਾਵਾ ਤੂੰ ਰਹਿਣ ਦੇ, ਅਸੀਂ ਆਪੇ ਕੱਸ ਲੈਣੇ।
ਉਹ ਤੀਰੇ ਆਪ ਕੱਸ ਲਾ ਯਾਰ, ਹੱਥ ਬਰਾ ਕਰ ਲਾ ਓਏ।
ਤੇਜ਼ ਬਹੁਤ ਲੱਗਦੀ ਮੈਨੂੰ।
ਹੌਲੀ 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 ਠੀਕ ਹੈ, ਧੱਕਾ ਲਾ ਉਹਨੂੰ।
ਤੋਂ ਬਾਹਰ ਹੀ ਹੈ ਗੱਲ।
ਹੱਥ ਖੜਾ ਹੀ ਆ, ਹੱਥ ਖੜਾ ਹੀ ਆ ਲਾਪੀ ਸਿੰਘ ਦੇ।
ਉਹ ਸਾਲਿਆ ਪੁੱਠੀ ਘੁੰਮਦੀ ਆ,
ਆਹੋ ਪੁੱਠੀ ਖਾਉਂਦੀ ਆ,
ਉਹ ਪੁੱਠੀ ਘੁੰਮਦੀ ਆ।
ਬੜਾ ਦੱਬ ਉਹਦਾ। ਆ ਦੇ ਆ ਦੇਖ ਲਓ ਜੀ, ਮਿਸਤਰੀ ਪੁੱਠੀ ਘਮਾਈ ਜਾਂਦਾ ਜਾਂਦਾ
ਆ ਭਾਜੀ ਨੇ ਇੱਦਾਂ ਹੀ ਫੜਾਈ, ਮੈਂ ਇੱਦਾਂ ਹੀ ਫੜੀ ਸੀ।
ਉਹ ਮੈਂ ਲਾਇਆ ਤੂੰ ਇਹ ਤਾਂ ਹੱਥ ਵੱਜ ਗਏ ਹੋਊਗਾ ਯਾਰ।
ਆ। ਮਿਸਤਰੀ ਦੇਖ ਲਓ,
ਹੱਥ ਇਹਦੀ ਸਵਾਹ ਮੈਂ ਵੀ ਸੋਚਾਂ ਨਾ ਨਟ ਤਾਂ ਉਹਨੂੰ ਕਸਾਉਣਾ ਚਾਹੀਦਾ।
ਮੂੰਹ ਬਣਾ ਲੈਣਾ ਤੇ ਤੂੰ ਬਾਬਾ ਦਾ।
ਆ
ਏ
ਬਦਲ ਲੈਂਦੇ ਹੁਣ ਥਾਂ ਬਦਲਣੀ ਪੈਣੀ ਮੈਨੂੰ।
ਉੱਤੇ ਹੀ ਲਾ ਲਾ ਹੁਣ, ਡਰਦਾ ਕਾਹਤੇ ਓਏ?
ਸਾਰਾ ਬਹੁਤ ਆ
ਉਹ ਭਾਜੀ ਏਦਾਂ ਦਿਹਾੜੀ ਲੱਗ ਜਾਣੀ। ਓਏ ਕੀ ਇਹ ਕੀ ਬੋਲੀ ਜਾਂਦਾ? ਲੈ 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 ਲੈ, ਹੱਥ ਖੜੇ ਹੋ ਗਏ,
ਭਰਾਵਾ ਕਸ। ਖਤਮ ਹੈ, ਖਤਮ ਹੈ ਮੈਂ।
ਹੋ ਗਏ ਹੱਥ ਖੜੇ।
ਹੋਰ ਹੱਥ ਖੜੇ ਹੀ ਐ ਉੱਤੇ ਭਾਜੀ।
ਚਲ ਤੀਰਾ ਜੀ ਤੁਸੀਂ ਆਓ ਨਾ ਮੈਦਾਨ 'ਚ, ਤੁਸੀਂ ਆਓ ਹੁਣ। ਹੁਣ ਆਪਾਂ ਚੱਲੇ ਸੀ ਬੱਲੂ ਦੇ ਪਿੰਡ, ਬੱਬ ਹਵੇਲੀ ਕੰਮ ਕਰਨ ਲੱਗ ਗਿਆ। ਮੈਂ ਕੰਮ ਕਰਾ ਦੇ ਫਿਰ ਡੈਡੀ ਨੇ ਕਹਿਣਾ ਕੰਮ ਵੀ ਨਹੀਂ ਕਰਦੇ ਕੋਈ, ਘੁੰਮੀ ਜਾਂਦੇ ਆ। ਬੱਲੂ ਦੇ ਪਿੰਡੋਂ ਲਿੰਕਾਂ ਹੀ ਚੱਕ ਕੇ ਆਉਣੀ ਸੀ ਸਵਰਾਜ ਦੀਆਂ, ਲਿੰਕਾਂ ਨਹੀਂ ਸੀਗੀਆਂ। ਹੁਣ ਚੱਲੇ ਸੀ ਲਿੰਕਾਂ ਚੱਕਣ, ਨਾਲ ਸਾਗਰ ਨੂੰ ਚੱਕਦੇ ਆ। ਲੋ ਜੀ ਸਾਗਰ ਭਰਾ ਵੀ ਆ ਗਏ ਕਹਿੰਦੇ ਆਪਣਾ। ਚੱਲੀਏ ਫੇ।
ਚਲੋ ਚਲੋ।
ਸਾਗਰ ਅੱਜ ਆਪਣਾ ਹੁਣ ਆਸ਼ਕੀ ਛੱਡਤੀ ਆ ਬੰਦੇ ਨੇ, ਮੈਂ ਦੇਖਿਆ ਹੁਣ ਫੋਨ ਘੱਟ ਚਲਾਉਂਦਾ।
ਪਹਿਲਾਂ ਵੀ ਨਹੀਂ ਸੀ ਚਲਾਉਣਾ ਭਰਾਵਾ, ਤੁਸੀਂ ਉੱਤੇ ਬਦਨਾਮ ਕਰਨ ਦੇ।
ਬਦਨਾਮ ਕਰਨਾ ਹੁੰਦੇ ਆ ਬੰਦੇ। ਮੌਸਮ ਥੋੜਾ ਬੱਦਲ ਜਿਹਾ ਵੀ ਵਿੱਚੇ ਹੋਈ ਜਾਂਦਾ, ਵਿੱਚੇ ਧੁੱਪ ਚੜੀ ਜਾਂਦੀ ਆ, ਪਤਾ ਨਹੀਂ ਲੱਗ ਰਿਹਾ ਕੁਛ। ਅੱਗੇ ਫੇਰ ਖੇਤ ਵੀ ਵਢਾਉਣੇ ਆ। ਉਹ ਜੀ ਕਹਿੰਦੇ ਪਹੁੰਚ ਗਏ ਸੀ ਟਿਵਾਣੇ ਦੇ ਪਿੰਡ ਬੱਲੂ ਟਿਵਾਣਾ। ਮਰਿਆ ਸੱਪ ਇੱਥੇ ਕਿਤੇ ਹੋਣਾ।
ਹਾਂ,
ਹਾਂ ਦੇ ਜੀ ਕਹਿੰਦੇ ਮਰਿਆ ਸੱਪ ਆ ਗਏ ਨੇ। ਮੈਂ ਮੂੰਹ ਦੇ ਕਿੱਦਾਂ ਦਾ ਬਣਾਇਆ ਭਾਈ। ਕਿੱਦਾਂ? ਗੁੱਡ ਮਾਰਨਿੰਗ। ਗਿਆਰਾਂ ਵਜੇ ਠਾਲਤਾ, ਸਾਡੀ ਨੀਂਦ ਖਰਾਬ ਕਰਤੀ ਮੈਂ।
ਆ ਯਾਰ ਇਹਨੂੰ ਆ ਗਏ
ਬੋਰਾ ਜਿਹਾ ਹੈ ਨਹੀਂ ਬਈ। ਬੱਲੂ ਨਹੀਂ ਲੈ ਕੇ ਆਏ ਇਹਨੇ ਫੈਂਟਾ।
ਆ ਵੜ
ਇੰਨਾ ਪੀਣਾ ਕਹਿੰਦੇ ਆ,
ਉਹ ਛੋਟੀ ਲੈ ਆਣੀ ਸੀਗੀ, ਐਡੀ ਕੀ ਕਰਨੀ ਆ
ਤੁਸੀਂ ਪੀਣਾ ਆ ਵੜ, ਮੈਂ ਚੱਲਾਂ। ਓਕੇ
ਲਾਈਕਾ ਕਹਿੰਦੇ ਰੱਖ ਲਈ। ਉਹ ਭਰਾਵਾ ਇੰਨਾ ਪੀਣਾ ਕਹਿੰਦੇ ਆ।
ਪੀ ਲਿਓ ਇੱਥੇ, ਪਿਲਾ ਦਿਓ ਕਿਸੇ ਨੂੰ।
ਭਰਾਵਾ? ਚਾਲੀਆਂ ਵਾਲੀ ਲਿਆ ਦੇ।
ਚਾਲੀਆਂ ਚੂਲੀਆਂ ਨੇ ਇੱਥੇ, ਮੈਂ ਕਿ ਗਰੀਬਾਂ ਦੀ ਦੁਕਾਨ ਆ ਇਹ ਸਾਡਾ ਪਿੰਡੇ ਭੈਣ ਦਾ ਡੋਗਰ ਵੜ ਗਰੀਬਾਂ ਦਾ
ਕੁੱਤੇ ਵਾਲਾ ਨਾਂ ਆਇਆ ਤੁਹਾਡੇ,
ਡੋਗਰਪੁਰ।
ਡੋਗਰ ਬੜ
ਕੁੱਤੇ ਵਾਲਾ ਨਾਂ ਆਇਆ ਤੁਹਾਡੇ ਪਿੰਡ ਦਾ।
ਐਵੇਂ ਸਾਲਾ ਖਰਾ ਆ ਪਿੰਡ ਦੇ ਹੁੰਦਾ ਕੀ ਆ ਉਹ। ਕੁੱਤੇ ਦੇ ਕਿੰਨੇ ਬੈਠੇ ਭੈਣ ਚੋਦ
ਕੁੱਤੇ ਹੀ ਯਾਰ ਡੁੱਗਰਪੁਰ ਆ, ਕੁੱਤਿਆਂ ਦਾ ਪਿੰਡ ਕੁੱਤੇ।
ਹਨਾ, ਪੀ ਲਾ ਫੇ ਫੈਂਟਾ, ਪੀ ਲਾ।
ਚੱਲ ਪਲਾ ਫਿਰ, ਮੈਂ ਕਹਣਾ ਮੈਂ ਗਲਾਸੀ ਉਹਨੇ ਕਿੰਨੀਆਂ ਤਿੰਨ ਦਿੱਤੀਆਂ।
ਜਾਂ ਤਿੰਨ ਆ, ਜਾਂਦਾ ਹੋਇਆ ਪੀ ਜਾ ਫਿਰ।
ਕੋਈ ਕਹਿੰਦੇ ਲੈ ਆਂਦੀਆਂ ਸੀਗੀਆਂ ਪਿੰਨਾਂ ਪੁੰਨਾਂ ਹੀ ਲਵਾ ਕੇ ਰੱਖੀਆਂ ਆ ਬੱਲੂ ਉਹਨਾਂ ਨੇ।
ਹੁਣ ਕੱਸੀਏ ਜਾ ਕੇ ਫੇਰ।
ਹੋਰ ਆ ਲੜਦਾ ਨੇ ਬਾਹਰੇ। ਆਓ ਜੀ, ਕਹਿੰਦੇ ਪਹੁੰਚ ਗਏ ਸੀ ਪਿੰਡ। ਟਰੈਕਟਰ ਵੀ ਮੂਹਰੇ ਖੜਾ ਹੈ ਆਪਣਾ, ਮਸ਼ੀਨ ਵੀ ਕਹਿੰਦੇ ਆ ਗਈ ਆਪਣੀ। ਆਹ ਦੇਖੋ ਜੀ, ਕਰੋ ਚੈੱਕ। ਲਵਪ੍ਰੀਤ ਸਿੰਘ ਇੱਥੇ ਦੇਖ ਨਹੀਂ ਦੇ। ਉਹ ਦੇ ਲਵਪ੍ਰੀਤ ਸਿੰਘ, ਉਹ ਦੇ
ਆਹ ਦੇ ਖੜਾ ਕੰਬਾਈਨ ਦੇ ਉੱਤੇ ਹੀ ਖੜਾ।
ਤੇ ਕੰਬਾਈਨ ਦੇ ਉੱਤੇ ਹੀ ਆ ਝੋਟਾ ਉਹਦੇ। ਲੈ ਝੋਟਾ ਹੀ ਬੁੱਕਦਾ। ਪਤਾ ਨਹੀਂ ਕਿਹੜੇ ਖੇਤ ਵੱਢਣੇ ਆ। ਆਹੀ ਵੱਢਣਾ ਹੋਣਾ ਮੈਨੂੰ ਲੱਗਦਾ, ਪਰ ਚੱਲ ਤਾਂ ਬਹੁਤ ਦੂਰ ਗਏ।
ਉਧਰੋਂ ਲਾਉਣੀ ਹੋਣੀ ਅੱਗੇ ਨੂੰ।
ਨਹੀਂ, ਇੱਥੇ ਰਹਿਣੀ ਸੀ ਤਾਂ ਚਾਂਦੀ। ਲੋ ਜੀ, ਕਹਿੰਦੇ ਲਿੰਕਾਂ ਹੁਣ ਬਸ ਕਸ ਹੋ ਚੱਲੀਆਂ, ਪੰਗੇ ਬੜੇ ਸੀਗੇ, ਬਸ ਹੀ ਪਿੰਨਾ ਪੁੰਨਾ ਇਹਦੀਆਂ ਨਿਕਲੀਆਂ।
ਬੱਲੂ ਨੇ ਪੰਗੇ ਬਹੁਤ ਪਾਏ ਹੋਏ ਸੀ।
ਹੋਰ ਕੀ, ਹੱਥ ਤਾਂ ਕਾਲੇ ਹੋ ਗਏ ਹੁਣ, ਧੋਣੇ ਪੈਣੇ ਜਾ ਕੇ।
ਹੂੰ।
ਇੱਧਰ ਮਸ਼ੀਨ ਚੱਲਦੀ ਪਈ ਆ। ਓਏ ਹੋਏ, ਲਿੰਕਾਂ ਕਸਤੀਆਂ ਸੀਗੀਆਂ, ਹੁਣ ਚੱਲੀਏ ਘਰ ਵੱਲ। ਗੱਡੀ ਖੜੀ ਕਰਕੇ ਆਈਏ, ਫਿਰ ਮੋਟਰਸਾਈਕਲ ਚੱਕ ਕੇ ਜਾਂਦੇ ਆ ਖੇਤਾਂ ਵੱਲ। ਵਾਹਿਗੁਰੂ ਮਿਹਰ ਕਰੇ, ਸਾਰੇ ਲੋਕਾਂ ਦੀ ਵਧੀਆ ਫਸਲ ਕਮਾਈ ਦਿੱਤਾ। ਸ਼ੁਰੂ ਕਰਤਾ ਜੀ ਅੱਜ ਕੰਮ, ਬਸ ਖੇਤਾਂ 'ਚ ਹੋਇਆ ਕਰਨਾ ਹੁਣ। ਮੀਕਾ ਲੱਗਾ ਆ ਆਪਣਾ ਉੱਪਰ, ਚੈੱਕ ਕਰ ਜੀ। ਬਾਪੂ ਤੋਂ ਮੰਗਾਈ ਸਨ ਕਰੀਮ ਸ਼ਹਿਰੋਂ, ਨਵੀਂ ਕੰਮ ਕਹਿੰਦੇ ਸ਼ਹਿਰ ਲਾ ਲਈਏ। ਧੁੱਪ ਬੜੀ ਆ, ਰੰਗ ਅੱਗੇ ਬੜੇ ਕਾਲੇ ਹੋਏ ਆ। ਦੇਖੋ ਜੀ, ਚਲੋ ਜੀ, ਲੰਚ ਟਾਈਮ ਹੋ ਗਿਆ ਮੁੰਡਿਆਂ ਦਾ ਕਹਿੰਦੇ।
ਹੈ
ਲੰਚ ਟਾਈਮ ਹੋ ਗਿਆ।
ਲੰਚ ਟਾਈਮ ਹੋ ਗਿਆ। ਅੱਛਾ, ਵੀਡੀਓ ਬਣਾਉਣਾ।
ਉਹ ਡਿੱਗੀ ਭਰ ਗਈ ਸੀ। ਚਲੀਏ। ਓਏ ਹੋਏ, ਮਿੱਕਾ ਜੀ ਕਹਿੰਦੇ ਬਹਿ ਗਿਆ ਉੱਪਰ।
ਚਲੋ ਜੀ, ਕਹਿੰਦੇ ਟਰਾਲੀ ਭਰ ਗਈ ਆ, ਟਰਾਲੀ ਸੱਟ ਕੇ ਆਉਣੀ ਮੰਡੀ। ਜਦ ਤੱਕ ਇਹ ਹੋਰ ਕੋਈ ਹੋਰ ਖੇਤ ਵੜਦੇ ਹੈਗੇ, ਆਪਾਂ ਜਦ ਤੱਕ ਟਰਾਲੀ ਸੱਟੇ ਨੇ ਮੰਡੀ। ਬਾਬਾ ਹੈਗਾ, ਬਾਬੇ ਜਦ ਤੱਕ ਭਰਾਉਂਦਾ ਟਰਾਲੀ। ਚਲੀਏ ਜੀ, ਕਹਿੰਦੇ ਪਹੁੰਚ ਗਏ ਮੰਡੀ, ਨਾਲ ਆਈ ਸ਼ਾਨ ਪਹੁੰਚ ਗਏ ਸੀ ਮੰਡੀ। ਬਾਕੀ ਟਰਾਲੀ ਲੈ ਗਈ ਸੀਗੀ, ਹੁਣ ਚੱਲੀਏ ਜੀ ਪਿੰਡ ਨੂੰ। ਸ਼ਾਹ ਨੂੰ ਇੱਥੇ ਬਿਠਾ ਦੇਣਾ ਜਦ ਤੱਕ। ਚੱਲੀਏ ਆਪਾਂ, ਦੇਖੀਏ ਪਿੰਡ ਜਾ ਕੇ ਹੁਣ। ਸਵੇਰ ਦਾ ਵਿਹਲਾ ਬੈਠਾ ਦੇਖੋ ਜੀ, ਸਵੇਰ ਦੇ ਤੋਂ ਜਾਲੀ ਨਹੀਂ ਲੱਗੀ ਇੱਕ।
ਚਾਹ ਤਾਂ ਪੀਣੀ ਆ।
ਘੰਟਾ ਹੋ ਗਿਆ ਚਾਹ ਪੀਂਦੇ ਨੇ, ਦੱਸ
ਨਾ।
ਚਾਹ ਪੀਣੀ ਇਹਨੇ।
ਹੋਰ ਮੈਂ ਸਾਹਿਬ ਦੇਖ ਆਪਣੀ ਬੇਇੱਜ਼ਤੀ ਕਰਦੇ।
ਰੰਗ ਚਿੱਟਾ ਹੋ ਗਿਆ ਤੇਰਾ।
ਉਹਦਾ ਫਿਰ ਸਨਸਕ੍ਰੀਨ ਲਾਈ ਆ ਮੈਂ।
ਸਨਸਕਰੀਨ ਲਈ ਇੱਥੇ ਤਾਂ।
ਉਹ ਕਿੰਨੀ ਵਧੀਆ ਉਹ ਚ ਫੋਟੋ ਆਉਂਦੀ ਆ ਉਹ।
ਫੋਰਮੈਨ ਸਾਹਿਬ ਕਿੰਨੇ ਖੇਤ ਵੜਦੇ ਸਵੇਰ ਤੇ?
ਵੜਤੇ ਆ ਜੀ ਪੰਦਰਾਂ।
ਕਾਹਦਾ ਫੋਰਮੈਨ?
ਕਿੰਨੇ?
ਫੋਰਮੈਨ ਕਿੱਧਰ ਆ?
ਪੰਦਰਾਂ।
ਹਾਂ
ਫੋਰਮੈਨ ਲੱਗਦਾ ਕਿ ਬਸ ਓਏ।
ਇੰਜੀਨੀਅਰ ਕਹਿ।
ਇੰਜੀਨੀਅਰ ਹੈ, ਇੰਜੀਨੀਅਰ ਹੈ, ਚੋਟੀ ਦਾ ਪਲੇਅਰ ਹੈ, ਚੋਟੀ ਦਾ ਇਹ।
ਦੱਸੋ ਜੀ, ਯਾਦ ਹੀ ਨਹੀਂ।
ਜਦੋਂ ਪਹਿਲਾਂ ਇੱਧਰ ਨੂੰ ਮੂੰਹ ਕੀਤਾ, ਜਦੋਂ ਕੈਮਰਾ ਇੱਧਰ ਨੂੰ, ਇਹ ਨਾਲੇ ਮੂੰਹ ਪਰੇ ਨੂੰ।
ਦੱਸੋ ਬਈ ਕਿੰਨੇ ਖੇਤ ਵੱਢੇ ਸਵੇਰ ਦੇ? ਵੱਡੇ ਪੰਜ ਸੱਤ
ਇਹ ਇੰਟਰਵਿਊ ਇਹਦੀ ਨਹੀਂ ਲੈਣ ਦਾ ਫਾਇਦਾ, ਇੰਟਰਵਿਊ ਲੈਣ ਦਾ ਫਾਇਦਾ ਹੈਗਾ ਬੱਬ ਤੇ ਧੀਰੇ ਦੀ, ਜਿਹਨੇ ਤਿੰਨ ਦਿਨ ਹੋ ਗਏ ਟਰਾਲੀ ਤਿਆਰ ਕਰਦੇ ਆ।
ਪੀਰੀ ਦੀ ਹਾਂ।
ਉਹ ਲੈ ਕੇ ਆਇਆ ਇਹਨਾਂ ਦੀ ਮੈਂ ਹੈਗੀ ਆ।
ਇਹਨਾਂ ਦਾ ਕੀ, ਇਹਦਾ ਕੰਮ ਕਰਦੇ ਆ।
ਸਿੰਘ ਲੱਗੇ ਹੋਏ ਸਵੇਰ ਦੇ ਜੀ ਲੱਗਿਆ ਭਾਜੀ। ਫੋਰਮੈਨ ਸਾਹਿਬ ਲੱਗ ਜੂ, ਕੱਲ ਦੇ ਲੱਗੇ ਆ ਦੁਪਹਿਰ ਦੇ।
ਫੋਰਮੈਨ ਸਾਹਿਬ ਦੱਸੋ ਮਾੜਾ ਜਿਹਾ ਇਹਦੇ ਬਾਰੇ ਕੀ।
ਓਏ ਦੱਸੋ, ਐਨਕਾਂ ਲਾਈਆਂ ਐਡੀਆਂ।
ਲੱਗ ਜਾਣੀ, ਲੱਗ ਜਾਣੀ ਆ।
ਆਹ ਦੇਖ ਲਓ ਜੀ, ਹਲੇ ਉੱਪਰ ਰਹਿ ਗਈ ਆ, ਸਾਈਡਾਂ ਲਾਤੀਆਂ ਕਹਿੰਦੇ, ਹਲੇ ਪਿੱਛੇ ਵੀ ਨਹੀਂ ਲੱਗੀ। ਬੇੜਾ ਕਰਕੇ ਹੀ ਇਹਨਾਂ ਦਾ, ਬੇੜਾ ਕਰਕੇ ਹੀ ਆ ਸਾਡਾ। ਚੰਗਾ, ਅਸੀਂ ਟਰੈਕਟਰ ਕੱਢਣ ਲੱਗੇ ਆ ਦੋਨੇ, ਬਣਾਉਣ ਚੱਲੇ ਆ ਰੀਲਾਂ।
ਲੈ ਜਾਓ ਭਾਜੀ, ਲੈ ਜਾਓ। ਰੀਲਾਂ ਬਣਾਓ ਜਾ ਕੇ, ਉਹ ਵੀ ਲੈ ਜਾਓ।
ਡੋਗਰਾ ਹੁਣ ਕਰ ਲਿਆ ਸਟਾਰਟ। ਅਰਜਨ ਜੀ ਹੋਏ ਇਹਨੇ ਸਟਾਰਟ, ਪਤਾ ਨਹੀਂ ਕੀ ਬਿਮਾਰੀ ਪੈ ਗਈ ਉਹਨਾਂ ਨੂੰ। ਕਹਿੰਦੇ ਅਰਜਨ ਕਰਤਾ ਧੱਕਾ ਲਾ ਕੇ ਸਟਾਰਟ। ਮੁੰਡਿਆਂ ਦੀ ਹੋ ਗਈ ਬੱਸ, ਜ਼ੋਰ ਬਹੁਤ ਲੱਗਾ। ਹਲੋ ਜੀ, ਹੁਣ ਜੀਪ ਵੀ ਕੱਢਣੀ ਬਾਹਰ, ਇਹਨੂੰ ਵੀ ਕਰੀਏ ਸਟਾਰਟ। ਕੀ ਬਈ ਹੋ ਗਈ ਸਟਾਰਟ। ਚਲੋ ਜੀ, ਕਹਿੰਦਾ ਜੀਪ ਵੀ ਕਰ ਲਈ ਮੁੰਡਿਆਂ ਨੇ। ਉਹ ਤਾਤੋਂ ਨਹੀਂ ਜਾਲੀ ਲੱਗਣੀ ਓਏ, ਓ ਜਾਲੀ ਲੱਗ ਜੂ।
ਲਾ ਦਿਆਂਗੇ ਅੱਗੇ।
ਸਵੇ ਕੱਲ ਦੀ ਜਾਲੀ ਨਹੀਂ ਲੱਗੀ। ਓ ਜੀ ਕਰੋ ਚੈੱਕ, ਉੱਧਰ ਹੀ ਖੜੇ ਦੋ ਝੋਟੇ।
ਆ ਗਏ ਸੀਗੇ ਜੀ ਵਾਪਸ। ਉਹ ਜਾਲੀ ਲੱਗੀ ਨਹੀਂ ਓਏ, ਲੱਗਦਾ ਨਹੀਂ। ਚਲੋ ਜੀ, ਬਲੌਗ ਕਰਦੇ ਖਤਮ ਕਰ ਦੇਣਾ ਗਏ ਸੀਗੇ ਹੁਣ, ਜ਼ਿਆਦਾ ਭੁੱਲ ਗਏ ਸੀ ਬਲੌਗ we and ਕਰਨਾ, ਮੈਂ ਕਿਹਾ ਖਤਮ ਕਰ ਦਈਏ। ਮਿਲਦੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਕੱਲ੍ਹ ਨੂੰ ਆਪਾਂ ਕਰਾਉਣੇ ਟਰੈਕਟਰ ਦਾ ਕੰਮ, ਨਿਊ ਹਾਲੈਂਡ ਦਾ ਛੱਡ ਕੇ ਆਉਣਾ, ਉਹਦਾ ਇੰਜਨ ਦਾ ਥੋੜ੍ਹਾ ਕੰਮ ਜਿਹਾ ਕਰਾ ਦਈਏ। ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਫੇਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।